Sunil Jakhar ਜਾਂ ਬੀਜੇਪੀ ਐਵੇਂ ਕਿਸੇ ਦੇ ਉੱਤੇ ਲਾਂਛਨ ਲਾਉਣ ਵਾਸਤੇ ਇਹ ਗੱਲ ਨਹੀਂ ਕਹਿ ਰਹੀ। ਜਿਹੜਾ ਮੈਂ ਗੱਲ ਕਰ ਰਿਹਾ ਪੁਖਤਾ ਸਬੂਤਾਂ ਦੇ ਆਧਾਰ ਤੇ, and I say it with full responsibility, ਪੂਰੀ ਜ਼ਿੰਮੇਵਾਰੀ ਦੇ ਨਾਲ ਮੈਂ ਇਲਜ਼ਾਮ ਇਹਨਾਂ ਤੇ ਲਾ ਰਿਹਾ, ਕਿਉਂਕਿ ਮੈਂ ਐਵੇਂ ਨਹੀਂ ਚੀਮਾ ਸਾਹਿਬ ਦਾ ਨਾਮ ਵਿਚਾਲੇ ਖਿੱਚ ਲਿਆ, ਐਵੇਂ ਨਹੀਂ ਰਾਘਵ ਚੱਢਾ ਜੀ ਚਾਹੇ ਉੱਥੇ ਛੁੱਟੀਆਂ ਮਨਾ ਰਹੇ ਲੰਡਨ ਦੇ ਅੰਦਰ, ਉਹਨਾਂ ਨੂੰ ਘੜੀਸ ਲਿਆ। ਇਹ ਸਾਰੇ ਉੱਥੇ ਮੌਜੂਦ ਸੀਗੇ। ਹਜ਼ਾਰਾਂ ਕਰੋੜ ਰੁਪਈਆ ਇੱਥੇ ਨਿਕਲਿਆ, ਉਹ ਪੈਸਾ ਸਾਨੂੰ ਬੀਜੇਪੀ ਨੂੰ ਅੰਦੇਸ਼ਾ ਹੈ, ਆਮ ਆਦਮੀ ਪਾਰਟੀ ਦੀ ਕਰਤੂਤਾਂ ਨੂੰ ਨਿਗਾਹ 'ਚ ਰੱਖ ਕੇ ਇੱਥੇ ਇਲੈਕਸ਼ਨ ਦੇ ਦੌਰਾਨ ਹੁਣ 2 ਮਹੀਨੇ ਦੇ ਕਰੀਬ ਪਏ ਹੈ, ਇੱਥੇ ਅੰਨ੍ਹੇਵਾਹ ਦਾਰੂ ਵਿਕੂ ਵੰਡੀ ਜਾਊਗੀ ਤੇ ਉਹ ਜਿਹੜਾ ਕਰੋੜਾਂ ਰੁਪਈਆ ਇਹਨਾਂ ਨੇ ਦਾਰੂ ਚੋਂ ਪੰਜਾਬ ਦਾ ਨੁਕਸਾਨ ਕੀਤਾ, ਜਿਹੜਾ ਕਹਿੰਦੇ ਸੀ 40,000 ਕਰੋੜ ਰੁਪਈਆ ਕੱਢਾਂਗੇ, 40,000 ਕਰੋੜ ਰੁਪਈਆ ਕੱਢਿਆ ਤਾਂ ਗਿਆ ਪੰਜਾਬ ਦੇ ਦਾਰੂ ਦੇ ਧੰਦੇ ਚੋਂ, ਪਰ ਉਹ ਸਾਰਾ ਆਮ ਆਦਮੀ ਪਾਰਟੀ ਤੇ ਕੇਜਰੀਵਾਲ ਸਾਹਿਬ ਤਾਈਂ ਪਹੁੰਚਿਆ। ਪੰਜਾਬ ਚੋਣ ਕਮਿਸ਼ਨ ਦੇ ਰਾਹੀਂ ਦੇਸ਼ ਦੇ ਚੀਫ ਇਲੈਕਸ਼ਨ ਕਮਿਸ਼ਨ ਤਾਈਂ ਅਸੀਂ ਆਪਣੀ ਇੱਕ ਬੇਨਤੀ ਭੇਜੀ ਹੈ, ਕਿਉਂਕਿ ਜਿਸ ਦਿੱਲੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਮੁੱਖ ਮੰਤਰੀ ਐਨਫੋਰਸਮੈਂਟ ਡਾਇਰੈਕਟੋਰੇਟ ਈਡੀ ਦੇ ਗਿਰਫਤ 'ਚ ਹੈ ਤੇ ਉਹਨਾਂ ਨੂੰ 6 ਦਿਨ ਦਾ ਰਿਮਾਂਡ ਮਿਲਿਆ ਹੈ, ਉਹੀ ਦਿੱਲੀ ਪਾਲਿਸੀ ਪੰਜਾਬ ਦੇ ਅੰਦਰ ਲਾਗੂ ਕੀਤੀ ਗਈ। ਆ ਕੋਈ ਸਿਰਫ sunil jakhar ਦੀ ਜ਼ਬਾਨੀ ਨਹੀਂ, ਇਹਦੇ ਪੁਖਤਾ ਸਬੂਤ ਹੈ, ਕਿਉਂਕਿ ਐਨਫੋਰਸਮੈਂਟ ਡਾਇਰੈਕਟੋਰੇਟ ਕੋਲ ਕੇਸ ਜਾਣ ਤੋਂ ਪਹਿਲਾਂ ਜਿਹੜੀ ਕੰਪਲੇਂਟ ਸੀਬੀਆਈ ਕੋਲ ਹੋਈ ਸੀ ਇਸੇ ਦਿੱਲੀ ਐਕਸਾਈਜ਼ ਪਾਲਿਸੀ ਨੂੰ ਲੈ ਕੇ, ਉਹਦੇ ਅੰਦਰ ਡਾਕੂਮੈਂਟਰੀ ਐਵੀਡੈਂਸ ਹੈ, ਜਿਹਦੇ ਤਹਿਤ 30 ਮਈ 2022 ਨੂੰ ਦਿੱਲੀ ਦੇ ਅੰਦਰ ਦਿੱਲੀ ਦੇ ਉਸ ਸਮੇਂ ਦੇ ਡਿਪਟੀ ਚੀਫ ਮਿਨਿਸਟਰ ਮਨੀਸ਼ ਸਿਸੋਦੀਆ ਜੀ ਦੇ ਮਕਾਨ ਦੇ ਉੱਤੇ ਇੱਕ ਮੀਟਿੰਗ ਹੋਈ, ਜਿਹਦੇ ਵਿੱਚ ਪੰਜਾਬ ਸਰਕਾਰ ਦੇ ਐਕਸਾਈਜ਼ ਮਿਨਿਸਟਰ ਤੇ ਜਿਹੜੇ ਫਾਈਨਾਂਸ ਮਿਨਿਸਟਰ ਵੀ ਹੈ ਦਲਜੀਤ ਚੀਮਾ ਜੀ, ਉਹ ਚੀਮਾ ਸਾਹਿਬ ਉੱਥੇ ਮੌਜੂਦ ਸੀਗੇ, ਹਰਪਾਲ ਚੀਮਾ ਜੀ, ਸੌਰੀ, ਹਰਪਾਲ ਚੀਮਾ ਜੀ ਉੱਥੇ ਮੌਜੂਦ ਸੀਗੇ। ਉਹਨਾਂ ਦੇ ਨਾਲ ਹੀ ਉੱਥੇ ਰਾਘਵ ਚੱਢਾ ਜੀ, ਮੈਂਬਰ ਆਫ ਪਾਰਲੀਮੈਂਟ, ਉਦੋਂ ਤਾਂ ਸ਼ਾਇਦ ਮੈਂਬਰ ਆਫ ਪਾਰਲੀਮੈਂਟ ਵੀ ਹੈ ਨਹੀਂ ਸੀਗੇ, ਉਹ ਵੀ ਉੱਥੇ ਮੌਜੂਦ ਸੀਗੇ ਤੇ ਉਹਨਾਂ ਦੇ ਨਾਲ ਪੰਜਾਬ ਦੇ ਜਿਹੜੇ ਆਲਾ ਅਧਿਕਾਰੀ ਸੀਗੇ, ਚਾਹੇ ਕੈਪ ਸਿਨਹਾ ਜੀ ਸੀਗੇ, ਚਾਹੇ ਵਰੁਣ ਰੂਜਮ ਜੀ ਸੀਗੇ ਤੇ ਹੋਰ ਵੱਖ-ਵੱਖ ਅਧਿਕਾਰੀ ਉੱਥੇ ਸੀਗੇ, ਜਿੱਥੇ ਜਿਹੜੇ ਲੋਕ ਸਾਊਥ ਗਰੁੱਪ ਦੇ ਅੱਜ ਜੇਲ੍ਹ 'ਚ ਬੈਠੇ ਐ, ਉਹ ਸਾਊਥ ਗਰੁੱਪ ਦੇ ਨੁਮਾਇੰਦੇ ਵੀ ਉੱਥੇ ਬੈਠੇ ਸੀਗੇ।
ਤੇ ਉੱਥੇ ਹੀ ਆ ਪਾਲਿਸੀ ਡਿਸਾਈਡ ਕੀਤੀ ਗਈ, ਦਿੱਲੀ ਦੇ ਵਿੱਚ ਇੰਪਲੀਮੈਂਟ ਕੀਤੀ ਗਈ। Sunil Jakhar ਜਾਂ ਬੀਜੇਪੀ ਐਵੇਂ ਕਿਸੇ ਦੇ ਉੱਤੇ ਲਾਂਛਨ ਲਾਉਣ ਵਾਸਤੇ ਆ ਗੱਲ ਨਹੀਂ ਕਹਿ ਰਹੀ। ਜਿਹੜਾ ਮੈਂ ਗੱਲ ਕਰ ਰਿਹਾ ਪੁਖਤਾ ਸਬੂਤਾਂ ਦੇ ਆਧਾਰ ਤੇ, and I say it with full responsibility, ਪੂਰੀ ਜ਼ਿੰਮੇਵਾਰੀ ਦੇ ਨਾਲ ਮੈਂ ਇਲਜ਼ਾਮ ਇਹਨਾਂ ਤੇ ਲਾ ਰਿਹਾ, ਕਿਉਂਕਿ ਮੈਂ ਐਵੇਂ ਨਹੀਂ ਚੀਮਾ ਸਾਹਿਬ ਦਾ ਨਾਮ ਵਿਚਾਲੇ ਖਿੱਚ ਲਿਆ, ਐਵੇਂ ਨਹੀਂ ਰਾਘਵ ਚੱਢਾ ਜੀ ਚਾਹੇ ਉੱਥੇ ਛੁੱਟੀਆਂ ਮਨਾ ਰਹੇ ਲੰਡਨ ਦੇ ਅੰਦਰ, ਉਹਨਾਂ ਨੂੰ ਘੜੀਸ ਲਿਆ। ਇਹ ਸਾਰੇ ਉੱਥੇ ਮੌਜੂਦ ਸੀਗੇ ਤੇ ਇਹਨਾਂ ਦੀ ਦੇਖ ਰੇਖ ਦੇ ਅੰਦਰ ਇੱਕ ਕੋਈ ਸ਼੍ਰੀਮਾਨ ਜੀ ਹੈਗੇ ਮਿਸਟਰ ਢੱਲ, ਜਿਨ੍ਹਾਂ ਦਾ ਦਿੱਲੀ ਇਸ ਲੀਕਰ ਘੁਟਾਲੇ ਦੇ ਅੰਦਰ ਪਿਛਲੇ ਸਿਸੋਦੀਆ ਸਾਹਿਬ ਤੋਂ ਪਹਿਲਾਂ ਦੇ ਜੇਲ੍ਹ 'ਚ ਬੈਠੇ ਹੈ। ਆ ਜਿਹੜੇ ਮਿਸਟਰ ਢੱਲ ਹੈ, ਇਹ ਉਸ ਕੰਪਨੀ ਦੇ ਮਾਲਕ ਹੈ ਜਿਹੜੀ ਕੰਪਨੀ ਦਾ ਦਿੱਲੀ ਦੇ ਸਾਰੇ ਸਾਊਥ ਗਰੁੱਪ ਦੀ ਨੁਮਾਇੰਦਗੀ ਉੱਥੇ ਕਰ ਰਹੀ ਹੈ ਤੇ ਬਹੁਤ ਵੱਡਾ ਹਿੱਸਾ ਦਿੱਲੀ ਦੇ ਸ਼ਰਾਬ ਦੇ ਵਪਾਰ ਦੇ ਅੰਦਰ ਉਹਨਾਂ ਦਾ ਹਿੱਸਾ ਹੈ। ਉਸੇ ਮਿਸਟਰ ਢੱਲ ਦੀ ਜਿਹੜੀ ਕੰਪਨੀ ਹੈ, ਉਹ ਕੰਪਨੀ 2022 ਦੇ ਵਿੱਚ ਪੰਜਾਬ ਦੇ ਅੰਦਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਸ ਤੋਂ ਪਹਿਲਾਂ ਉਸ ਸ਼੍ਰੀਮਾਨ ਦਾ ਪੰਜਾਬ ਦੇ ਦਾਰੂ ਦੇ ਧੰਦੇ 'ਚ ਕੋਈ ਲੈਣ ਦੇਣਾ ਹੈ ਨਹੀਂ ਸੀ। ਅੱਜ ਭਗਵੰਤ ਮਾਨ ਜੀ ਦੀ ਬਣੀ ਸਰਕਾਰ, ਐਕਸਾਈਜ਼ ਮਿਨਿਸਟਰ ਚੀਮਾ ਸਾਹਿਬ, ਆਮ ਆਦਮੀ ਪਾਰਟੀ ਦੇ ਸੁਪਰ ਚੀਫ ਮਿਨਿਸਟਰ ਰਾਘਵ ਚੱਢਾ ਜੀ, ਸੰਜੇ ਸਿੰਘ ਜੀ ਤੇ ਹੋਰ ਇਸ ਕਿਸਮ ਦੇ ਜਿਹੜੇ ਵਿਜੇਂਦਰ ਜੀ, ਜਿਹੜੇ ਜੈਨ ਸਾਹਿਬ, ਇਹਨਾਂ ਦੀ ਦੇਖ ਰੇਖ 'ਚ ਉਹੀ ਢੱਲ ਸਾਹਿਬ ਅੱਜ ਪੰਜਾਬ ਦੇ ਦਾਰੂ ਦੇ ਧੰਦੇ ਦੇ ਅੰਦਰ 40% ਉਹਨਾਂ ਦਾ ਹਿੱਸਾ ਹੈਗਾ। ਮੈਂ ਸਮਝਦਾ ਇਸ ਤੋਂ ਵੱਡਾ ਕੋਈ ਸਬੂਤ ਕਿਸੇ ਨੂੰ ਲੋੜ ਨਹੀਂ ਵੀ ਜਿਸ ਤਰ੍ਹਾਂ ਅੰਨ੍ਹੇਵਾਹ ਲੁੱਟ ਪਾਈ ਹੈ ਦਿੱਲੀ ਦੇ ਅੰਦਰ, ਉੱਥੇ ਤਾਂ ਇਲਜ਼ਾਮ ਲੱਗੇ 100 ਕਰੋੜ ਰੁਪਏ ਦੇ, ਇੱਥੇ ਜਿਹੜੇ ਹੈ ਕਿਉਂਕਿ ਹਜ਼ਾਰਾਂ ਕਰੋੜ ਰੁਪਈਆ ਇੱਥੇ ਨਿਕਲਿਆ, ਉਹ ਪੈਸਾ ਸਾਨੂੰ ਬੀਜੇਪੀ ਨੂੰ ਅੰਦੇਸ਼ਾ ਹੈ ਆਮ ਆਦਮੀ ਪਾਰਟੀ ਦੀ ਕਰਤੂਤਾਂ ਨੂੰ ਨਿਗਾਹ 'ਚ ਰੱਖ ਕੇ ਇੱਥੇ ਇਲੈਕਸ਼ਨ ਦੇ ਦੌਰਾਨ ਹੁਣ 2 ਮਹੀਨੇ ਦੇ ਕਰੀਬ ਪਏ ਹੈ, ਇੱਥੇ ਅੰਨ੍ਹੇਵਾਹ ਦਾਰੂ ਵਿਕੂ ਵੰਡੀ ਜਾਊਗੀ ਤੇ ਉਹ ਜਿਹੜਾ ਕਰੋੜਾਂ ਰੁਪਈਆ ਇਹਨਾਂ ਨੇ ਦਾਰੂ ਚੋਂ ਪੰਜਾਬ ਦਾ ਨੁਕਸਾਨ ਕੀਤਾ, ਜਿਹੜਾ ਕਹਿੰਦੇ ਸੀ 40,000 ਕਰੋੜ ਰੁਪਈਆ ਕੱਢਾਂਗੇ, 40,000 ਕਰੋੜ ਰੁਪਈਆ ਕੱਢਿਆ ਤਾਂ ਗਿਆ ਪੰਜਾਬ ਦੇ ਦਾਰੂ ਦੇ ਧੰਦੇ ਚੋਂ, ਪਰ ਉਹ ਸਾਰਾ ਆਮ ਆਦਮੀ ਪਾਰਟੀ ਤੇ ਕੇਜਰੀਵਾਲ ਸਾਹਿਬ ਤਾਈਂ ਪਹੁੰਚਿਆ। ਇਹਦੇ ਵਾਸਤੇ ਅਸੀਂ ਅਪੀਲ ਕਰਨ ਆਏ ਹਾਂ ਅੱਜ ਇਲੈਕਸ਼ਨ ਕਮਿਸ਼ਨ ਨੂੰ, ਤਾਂ ਕਿ ਫੌਰੀ ਤੌਰ ਤੇ ਈਡੀ ਨੂੰ ਕਹਿ ਕੇ ਜਾਂਚ ਕੀਤੀ ਜਾਵੇ, ਬਿਨਾਂ ਸਮਾਂ ਵਿਅਰਥ ਕੀਤੇ ਹੋਏ ਇਹਨਾਂ ਦੇ ਜਿਨ੍ਹਾਂ ਨੇ ਜੇ ਸਬੂਤ ਇਹਨਾਂ ਨੇ ਖਤਮ ਕੀਤੇ ਹੈ, ਕੋਈ ਬਚਦੇ ਸਬੂਤ ਕਾਬੂ ਕੀਤੇ ਜਾਣ, ਪਾਲਿਸੀ ਦੇ ਜੇ ਕਾਪੀਜ਼ ਹੈ ਉਹ ਕਾਬੂ ਕੀਤੀਆਂ ਜਾਣ।